ਸਾਧ ਸੰਗਤ ਜੀ, ਦਰਸ਼ਨ ਕਰੋ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਬਸਤਰਾਂ ਦੇ, ਉਹਨਾਂ ਦੀਆਂ ਉਹ ਪਾਵਨ ਪਵਿੱਤਰ ਨਿਸ਼ਾਨੀਆਂ ਜਿਹੜੀਆਂ ਅੱਜ ਵੀ ਹੰਸਾਲੀ ਸਾਹਿਬ ਦੇ ਵਿੱਚ ਮਹਾਂਪੁਰਸ਼ਾਂ ਦੀਆਂ ਸੁਸ਼ੋਭਿਤ ਕੀਤੀਆਂ ਗਈਆਂ ਨੇ। ਤੇ ਮਹਾਂਪੁਰਸ਼ਾਂ ਦੇ ਬਸਤਰ, ਬਰਤਨ, ਆਹ ਮਹਾਂਪੁਰਸ਼ਾਂ ਦਾ ਹਾਰਮੋਨੀਅਮ, ਮਹਾਂਪੁਰਸ਼ਾਂ ਦੇ ਜੋੜੇ, ਹੋਰ ਵੀ ਬਹੁਤ ਚੀਜ਼ਾਂ ਆਪ ਜੀ ਭਾਗਾਂ ਵਾਲੇ ਹੋ, ਦਰਸ਼ਨ ਕਰ ਰਹੇ ਹੋ। ਇਹ ਜਿਹੜੇ ਅਸਥਾਨ ਦੇ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਨ ਸਾਧ ਸੰਗਤ ਜੀ, ਇਸੇ ਅਸਥਾਨ ਤੇ ਬੈਠ ਕੇ ਹੰਸਾਲੀ ਵਾਲੇ ਮਹਾਂਪੁਰਸ਼ ਸੰਗਤਾਂ ਦੇ ਦਰਸ਼ਨ ਕਰਦੇ ਸੀ। ਉਹੀ ਇਹ ਸੱਚਖੰਡ ਸਥਾਨ ਹੈ ਜਿੱਥੇ ਮਹਾਂਪੁਰਸ਼ ਆਪ ਬੈਠ ਕੇ ਉਹ ਸਾਹਮਣੇ ਸੰਗਤਾਂ ਨੂੰ ਬਚਨ ਕਰਦੇ ਹੁੰਦੇ ਸਨ ਤੇ ਜਿਹਨੇ ਇੱਕ ਵਾਰੀ ਦਰਸ਼ਨ ਕਰ ਲਏ ਉਹਨਾਂ ਦੀਆਂ ਕੁੱਲਾਂ ਦੀਆਂ ਕੁੱਲਾਂ ਤਾਰ ਦਿੰਦੇ ਸੀ। ਤੇ ਇਹ ਉਸੇ ਤਰ੍ਹਾਂ ਹੀ ਮਹਾਂਪੁਰਸ਼ਾਂ ਦੇ ਜਾਣ ਤੋਂ ਮਗਰੋਂ ਜੋ ਆਪ ਜੀ ਅੰਦਰ ਸਰੂਪ ਲੱਗੇ ਦੇਖ ਰਹੇ, ਉਸੇ ਤਰ੍ਹਾਂ ਹੀ ਰੱਖੇ ਗਏ ਨੇ, ਇਹਦੇ ਨਾਲ ਕੋਈ ਵੀ ਛੇੜਖਾਨੀ ਨਹੀਂ ਕੀਤੀ ਗਈ। ਉਹ ਬਾਬਾ ਜੀ ਦੇ ਸਰੂਪ ਆਪ ਜੀ ਦੇਖ ਰਹੇ ਹੋ ਸਾਹਮਣੇ। ਇਸੇ ਤਰ੍ਹਾਂ ਮਹਾਂਪੁਰਸ਼ ਇੱਥੇ ਬੈਠ ਕੇ ਸੰਗਤਾਂ ਨੂੰ ਅਸੀਸਾਂ ਦਿੰਦੇ ਸੀਗੇ, ਸੰਗਤਾਂ ਦੀਆਂ ਬੇਨਤੀਆਂ ਨੂੰ ਸੁਣਦੇ ਸੀਗੇ। ਉਹ ਵੀ ਇੱਕ ਸਮਾਂ ਸੀ, ਪਰ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਮਹਾਂਪੁਰਸ਼ ਅੱਜ ਵੀ ਹਾਜ਼ਰ ਨਾਜ਼ਰ ਨੇ। ਮਹਿਸੂਸ ਕਰਕੇ ਦੇਖੋ ਤੇ ਉਹਨਾਂ ਦੀ ਯਾਦ ਦੇ ਵਿੱਚ ਵਾਹਿਗੁਰੂ ਇੱਕ ਵਾਰੀ ਜ਼ਰੂਰ ਬੋਲਿਓ ਸੰਗਤ ਜੀ।